ਮੈਂ ਕਿਉਂ ਕਰ ਸੋਚਾਂ ਮਰਨ ਲਈ, ਬੜੇ ਕਾਜ ਨੇ ਮੇਰੇ ਕਰਨ ਲਈ। ਜੇ ਆਹ ਨਹੀਂ ਤਾਂ ਉਹ ਕਰ ਲੂੰ, ਮੈਂ ਚੜ੍ਹਦੀ ਕਲਾ ਦਾ ਹੱਥ ਫੜ ਲੂੰ। ਹਾਕਮਾ, ਪੰਜਾਬ ਹੜ੍ਹਾਂ ਵਿੱਚ ਡੁੱਬ ਰਿਹਾ ਹੈ, ਪਰ ਨਾ ਤਾਂ ਤੂੰ ਕੁਝ ਬੋਲਿਆ ਤੇ ਨਾ ਹੀ ਤੇਰਾ ਮੀਡੀਆ ਕੁਝ ਬੋਲਿਆ। ਤੇਰੀ ਇਸ ਚੁੱਪ ਦਾ ਅਸੀਂ ਕੀ ਮਤਲਬ ਸਮਝੀਏ? ਤੇ ਦਿੱਲੀ ਵਾਲੇ ਲਾਲਾ ਜੀ ਤਾਂ ਕਿਤੇ ਨਜ਼ਰ ਹੀ ਨਹੀਂ ਆਉਂਦੇ। ਤੂੰ ਇਹੀ ਸਮਝਿਆ ਸੀ ਨਾ ਕਿ ਡੈਮਾਂ ਚੋਂ ਪਾਣੀ ਛੱਡ ਕੇ ਅਸੀਂ ਪੰਜਾਬ ਨੂੰ ਆਰਥਿਕ ਤੌਰ ਤੇ ਕਮਜ਼ੋਰ ਬਣਾ ਦਿੰਦੇ ਹਾਂ ਤੇ ਅਸੀਂ ਆਪਣੇ ਆਪਣੀਆਂ ਜ਼ਮੀਨਾਂ ਤੁਹਾਨੂੰ ਦੇ ਦਾਂਗੇ। ਮੈਨੂੰ ਲੱਗਦਾ ਹੈ ਤੁਹਾਨੂੰ ਪੰਜਾਬ ਦੀਆਂ ਜ਼ਮੀਨਾਂ ਚਾਹੀਦੀਆਂ ਨੇ, ਪੰਜਾਬੀ ਨਹੀਂ ਚਾਹੀਦੇ। ਪਰ ਸਾਡੇ ਲਈ ਇਹ ਕੋਈ ਨਵੀਂ ਗੱਲ ਨਹੀਂ। ਸਾਡੇ ਸਿਆਣਿਆਂ ਨੇ ਕਿਹਾ ਹੈ, ਪੰਜਾਬ ਦਿਆਂ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪਰ ਪੰਜਾਬੀਆਂ ਨੂੰ ਪੰਜਾਬੀਆਂ ਨਾਲ ਖੜ੍ਹਨਾ ਚੰਗੀ ਤਰ੍ਹਾਂ ਨਾਲ ਆਉਂਦਾ। ਇਹ ਕੋਈ ਹੋਰ ਸੂਬਾ ਨਹੀਂ ਜਿੱਥੇ ਵਕਤ ਪੈਣ ਦੇ ਪਾਣੀ ਦੀ ਵੀਹ ਰੁਪਏ ਦੀ ਬੋਤਲ ਵੀ ਦੋ ਸੌ ਰੁਪਏ ਦੀ ਹੋ ਜਾਂਦੀ ਹੈ। ਇਹ ਪੰਜਾਬ ਹੈ, ਪੰਜਾਬ। ਇੱਥੇ ਅੱਜ ਵੀ ਬਾਬੇ ਨਾਨਕ ਦੇ ਵੀਹ ਰੁਪਏ ਦੇ ਲੰਗਰ ਦੀ ਬਰਕਤ ਹੈ। ਪਰ ਕੋਈ ਗੱਲ ਨਹੀਂ, ਅਸੀਂ ਤੇਰੇ ਇਸ ਜ਼ਬਰ ਦਾ ਮੁਕਾਬਲਾ ਵੀ ਸਬਰ ਨਾਲ ਤੇ ਚੜ੍ਹਦੀ ਕਲਾ ਨਾਲ ਕਰਾਂਗੇ। ਤੇਰਾ ਜ਼ਬਰ ਵੇਖਾਂਗੇ, ਤੂੰ ਸਾਡਾ ਸਬਰ ਵੇਖੇਂਗਾ। ਬੁਲੰਦ ਹੌਸਲੇ ਦਾ ਹੁੰਦਾ ਤੂੰ ਅਸਰ ਵੇਖੇਂਗਾ। ਤੇਰਾ ਵੀ ਗਰੂਰ ਵੇਖਾਂਗੇ, ਤੂੰ ਰੱਬੀ ਨੂਰ ਵੇਖੇਂਗਾ। ਤੇਰੀ ਮਗਰੂਰੀਅਤ ਤੂੰ ਖੁਦ ਹੀ ਚਕਨਾ ਚੂਰ ਵੇਖੇਂਗਾ। ਬਾਕੀ ਮੇਰੀ ਪੂਰੀ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਇਹੀ ਬੇਨਤੀ ਹੈ ਕਿ ਇਹ ਸਮਾਂ ਹੈ ਕਿ ਅਸੀਂ ਇੱਕ ਦੂਜੇ ਦੀ ਮਦਦ ਕਰੀਏ, ਇੱਕ ਦੂਜੇ ਦੀ ਬਾਂਹ ਫੜੀਏ। ਪੰਜਾਬ ਨੂੰ ਇਸ ਵਕਤ ਤੁਹਾਡੀ ਬਹੁਤ ਜ਼ਿਆਦਾ ਲੋੜ ਹੈ। ਜੇ ਹਰ ਪੰਜਾਬੀ ਆਪਣੀ ਜੇਬ ਵਿੱਚੋਂ ਸੌ ਸੌ ਰੁਪਇਆ ਵੀ ਕੱਢੂ ਤਾਂ ਬਹੁਤ ਹੋ ਜਾਣਾ। ਬਾਕੀ ਐਨ ਆਰ ਆਈ ਵੀਰਾਂ ਨੂੰ ਮੇਰੀ ਇਹ ਬੇਨਤੀ ਹੈ ਕਿ ਆਪੋ ਆਪਣੇ ਪਿੰਡ ਸਾਂਭ ਲਓ। ਨਾਲੇ ਸਾਨੂੰ ਇਸ ਵਕਤ ਬੋਟਸ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਕਈ ਥਾਵਾਂ 'ਤੇ ਪਾਣੀ ਇੰਨਾ ਜ਼ਿਆਦਾ ਹੈ ਕਿ ਉੱਥੇ ਟਰੈਕਟਰ ਵੀ ਨਹੀਂ ਜਾ ਪਾ ਰਹੇ। ਅਤੇ ਜੇ ਤੁਸੀਂ ਚਾਹੋ ਤਾਂ ਬੋਟ ਦੀ ਸੇਵਾ ਕਰ ਸਕਦੇ ਹੋ। ਤੁਸੀਂ ਮੇਰੇ ਨਾਲ ਵੀ ਰਾਬਤਾ ਕਰ ਸਕਦੇ ਹੋ। ਸਾਡੀ team mission Sutlej ground level 'ਤੇ ਕੰਮ ਕਰ ਰਹੀ ਹੈ। ਆਓ ਅਸੀਂ ਇੱਕ ਦੂਜੇ ਦੀ ਬਾਂਹ ਫੜੀਏ, ਇੱਕ ਦੂਜੇ ਦਾ ਸਹਾਰਾ ਬਣੀਏ ਤੇ ਪੰਜਾਬ ਨੂੰ ਹੜ੍ਹਾਂ ਤੋਂ ਬਚਾਈਏ।